ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਬੱਚੇ ਵਾਲੀਆਂ ਵਾ। ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਏ, ਫੋਨ ਨੰਬਰ ਹੈ 9914460394।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਪਿੰਡ ਚਾਟੀਵਿੰਡ ਨਾ?
ਪਿੰਡ ਚਾਟੀਵਿੰਡ ਜੀ, ਤਰਨਤਾਰਨ ਰੋਡ ਆ, ਗੁਰਦੁਆਰਾ ਟਾਹਲਾ ਸਾਹਿਬ ਨਜ਼ਦੀਕ ਹੈ ਵੀਰ ਜੀ ਆਪਣੇ।
ਤੇ ਗਾਵਾਂ ਦੋ। ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆਹ ਵਾਲੀ ਡੱਬੀ ਗਾਂ ਤੋਂ ਕਰ ਲਈਏ।
ਇੱਥੋਂ ਕਰ ਲੈਣੇ ਆ ਵੀਰ ਜੀ।
ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹ ਵੀਰ ਜੀ ਪਰਸੋਂ ਦੀ ਸੂਈ ਹੈ।
ਅੱਛਾ, ਤਾਜੀ ਸੂਈ ਆ।
ਹਾਂ, ਤਾਜੀ ਸੂਈ।
ਕੀ ਜੇ ਮਗਰ ਇਹਦੇ?
ਇਹਦੇ ਮਗਰ ਵੱਛਾ ਆ ਗਿਆ।
ਠੀਕ ਹੈ।
ਹਾਂਜੀ।
ਅਜੇ ਤਾਂ ਬੋਲਾ ਹੀ ਹੋਣਾ ਤੇ।
ਬੌਲੇ ਬਣਦਾ 15-16 ਕਿਲੋ ਹਾਜ਼ਰ ਹੈ।
ਕਿੰਨਾ ਕਰੀ ਜਾਊਗੀ ਇਹ?
ਦੁੱਧ 20 ਕਿਲੋ ਪਾ ਜੂ, ਇਹ ਤੇ ਮੈਲਾ ਚੱਲਣਾ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਪ੍ਰਿੰਟ ਚੰਗਾ ਵਾ, ਆਹ ਦੇਖ ਸਕਦੇ ਜੀ, ਚੰਗੇ ਸੋਹਣੇ ਪ੍ਰਿੰਟ ਦੀ ਮਾਲਕ ਹੈ। ਬਾਕੀ ਹਾਂ ਦੀ ਤੱਕ ਥੋੜੀ ਗਾਂਹ ਨੂੰ ਰੱਖਦੀ ਹੈ।
ਯਾਰ ਕੋਈ ਦੁੱਧ 20 ਕਿਲੋ ਪੱਕਾ ਪਾ ਜੂਗੀ ਜਦੋਂ ਹਾਜ਼ਰ ਬੌਲਾ ਨਾ ਇਹਦੇ ਕੋਲ। ਹਾਜ਼ਰ ਬੌਲਾ 15-16 ਕਿਲੋ, 20 ਕਿਲੋ ਦੁੱਧ ਰਮਾਨ ਨਾ ਪਾ ਜੂ।
ਠੀਕ ਹੈ ਜੀ। 15-16 ਕੋਈ 15-16 ਲੀਟਰ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੀ।
20 ਕਿਲੋ ਦੁੱਧ ਅਗਲੇ ਦੀ ਸੇਵਾ ਤੇ ਨਾ ਦਵੇ, ਆਪਦੇ ਪੈਸੇ ਲੈ ਜੇ, ਸਾਡੀ ਵੱਛੀ ਛੱਡ ਜੀ।
ਤੇ ਚਵਾ ਚਵੋ ਓਕੇ ਵੀਰ ਜੀ ਪੂਰਾ?
ਵਿਖਾ ਦੀ ਰੁਪਈਏ, ਮਿੰਟ ਇੱਕ ਹੀ ਲੱਗਣਾ।
ਚਲੋ ਦਿਖਾ ਦੇ ਚਵਾ ਜਿਹੜਾ। ਆਹ ਬੱਚੇ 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 ਦੋਵੇਂ ਹੀ ਬਿਲਕੁਲ ਤਾਜ਼ੇ ਆ, ਕੂਲੇ ਬੱਚੇ ਜਿਹੜੇ ਦੋਵੇਂ।
5000 ਰੁਪਏ ਪੂਰੇ।
ਆਹ ਦੇਖ ਸਕਦੇ ਜੀ, ਆਹ ਡੱਬੀ ਗਾਂ ਦਾ ਬੱਚਾ, ਦੋਵੇਂ ਬੱਚੇ ਜੇ।
ਦੋਵੇਂ ਵੱਛੇ ਆ ਜੀ,
ਕਈ ਵਾਰੀ ਸਾਰੀਆਂ ਵੱਛੀਆਂ ਹੁੰਦੀਆਂ।
ਬਾਹਰ ਹੀ ਵੱਛਿਆਂ ਦੀ ਚੱਲਣ ਦੇ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਆ ਵੀ ਥਾਂ ਥੁਣ ਵੇ।
ਤੇ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚਵਾਈ ਵੀ ਹਜ਼ਾਰ ਰੁਪਏ ਦਾ ਐ ਮੋਗੇ ਵਰਗੀ, ਕੋਈ ਭੂਰ ਛੱਟਾ ਨਹੀਂ ਹਰਪੀ ਦਾ।
ਠੀਕ ਹੈ ਜੀ। ਚਲੋ ਠੀਕ ਹੈ, ਛੱਡ ਦਿਓ। ਬਿਲਕੁਲ ਸਾਫ਼ ਚਵਾ ਵਾ ਜਿਹੜਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਆਪਾਂ ਇਹਦਾ?
ਮੁੱਲ ਇਹਦਾ ਰੁਪਏ ਜੀ 65,000 ਰੁਪਏ।
65,000।
ਹਾਂਜੀ।
ਕਰਨਾ ਕੋਈ ਮਾਨਤਾਨ?
ਮਾਨਤਾ ਨਾਲ ਰੁਪਏ ਜੀ 2000 ਦਾ ਨਾ ਕਰਦੀ।
ਚਲੋ ਮੌਕੇ ਤੇ ਹੋਰ ਕਰ ਦਿਓ।
ਕਰਦਾ ਵੀਰ ਜੀ, ਵੱਛੀ ਚੰਗੀ ਆ, ਬਾਹਰ ਰੁਪਏ ਦਾ ਮਾਲ ਘੱਟ ਲਾਉਦਾ ਥੋੜਾ ਦੇ ਦਾਂਗੇ।
ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਪ੍ਰਿੰਟ ਪ੍ਰੁੰਟ ਚੰਗਾ ਰੁਪਏ ਦਾ।
ਚੰਗੇ ਸੋਹਣੇ ਪ੍ਰਿੰਟ ਦੀ ਮਾਲਕ ਹੈ।
ਹਾਂ,
ਤੇ ਜਿਹੜੀ ਆਹ ਵਾਲੀ ਗਾਂ ਆ,
ਇਹਦੇ ਕੋਈ ਯਾਰ ਰੁਪਏ 15-16 ਕਿਲੋ ਬੌਲਾ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਹੋ ਗਿਆ ਇਹ ਚੌਥਾ ਦਿਨ।
ਤੇ ਇਹ ਕਿੰਨਾ ਦੁੱਧ ਕਰੀ ਜਾਊਗਾ?
ਇਹਦਾ ਮੈਲਾ ਮੂਲਾ ਜੇ ਚੱਲਣਾ 16 ਕਿਲੋ ਬੌਲਾ ਇੱਥੇ ਚਵਾ ਦੂੰਗਾ ਇਹਨੂੰ, 15 ਕਿਲੋ 16 ਕਿਲੋ।
ਠੀਕ ਹੈ। ਤੇ ਇਹ ਕਿੰਨਾ ਕੁ ਕਰੀ ਜਾਣ।
ਇਹ ਵੀ ਹਰਪ੍ਰੀਤ ਹੁਣ ਅਗਲੇ ਦੀ ਸੇਵਾ ਦੇ ਆਪਣੇ ਕੋਲ ਜੋ ਹੈਗਾ ਆਪਾਂ ਦੇ ਘਰੇ ਤੈਨੂੰ ਸੱਚਾਈ ਦੱਸਤੀ।
ਤੋਰੋ ਫਿਰ ਇਹਨੂੰ ਵੀ ਲੈ ਜਾਓ। ਬਾਕੀ ਅੱਖਾਂ ਇਹਨਾਂ ਦੀਆਂ ਕਾਲੀਆਂ ਹੀ ਆ, ਕਈ ਵਾਰੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ ਵਾ। ਬਾਕੀ ਥੱਲਿਓਂ ਵੀ ਦੇਖ ਸਕਦੇ ਤੇ ਆਹ ਚੰਗੀ ਤਰ੍ਹਾਂ ਤੋਰਾ ਵਗੈਰਾ ਇਹਦਾ ਦੇਖ ਸਕਦੇ ਜੀ। ਸੋਹਣੀ ਹੈ ਵੈੜ ਉਤਰੇ ਵੀ,
ਠੰਡੀਆਂ ਹਰਪ੍ਰੀਤ, ਕੋਈ ਉਹ ਜਿਹੀ ਗੱਲਬਾਤ ਨਹੀਂ ਲੈ।
ਠੰਡੀਆਂ ਸੀਲ ਆ। ਅੱਜ ਲੈ ਆਓ ਵੀਰ ਜੀ। ਬਾਕੀ ਇਹ ਆ ਵੀ ਹੈਗੀਆਂ ਠੰਡੇ ਸੁਭਾਅ ਦੀਆਂ ਵਾ, ਠੰਡੀਆਂ ਸੀਲ ਆ।
ਸਾਫ ਹੈ ਹਰਪ੍ਰੀਤ, ਸਾਫ ਹੈ ਸਾਰੀਆਂ, ਦੁੱਧ ਹੀ ਇਹਨਾਂ ਦੇਣਾ। ਇਹ ਵਹਿਮ ਹੈ ਲੋਕਾਂ ਦਾ ਵੀ ਇੱਕ ਡੰਗਰ ਰਾਜੀ ਚਾਹੀਦਾ। ਹੁਣ ਜਿਹੜੇ ਕੋਈ ਇੰਨੇ ਚੱਲਦੇ ਆ ਸ਼ੋਅ ਚੱਲਦੇ ਆ, ਸ਼ੋਆਂ ਦੇ ਵਿੱਚ ਗਾਵਾਂ ਸਾਰੀਆਂ ਲਿੱਸੀਆਂ ਹੁੰਦੀਆਂ।
ਹਾਂਜੀ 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 ਹਾਂਜੀ।
ਹਾਂ, ਜਿਹਨੇ ਦੁੱਧ ਦੇਣਾ ਹਰਪ੍ਰੀਤ,
ਬਾਕੀ ਜਿਹੜੀਆਂ ਹੁਣ ਦੁੱਧ ਤੇ ਗਾਵਾਂ ਵਾ, ਉਹਨਾਂ ਨੇ ਥੋੜਾ ਬਹੁਤਾ ਤੇ ਆ ਹੀ ਜਾਂਦਾ ਇਹੋ ਜਿਹਾ ਸਰੀਰ।
ਜਿੰਨਾ ਹਰਪ੍ਰੀਤ ਦੁੱਧ ਦੇਣਾ, ਵੱਛੀਆਂ ਲਿੱਸੀਆਂ ਹੀ ਹੁੰਦੀਆਂ ਐ। ਇਹਦਾ ਵਿੱਚ ਆਹ ਵਿਖਾ ਜੀ ਵੀਰ, ਵਿਖਾ ਜੀ
ਇਹਦਾ ਵੀ ਚਵਾ ਦਿਖਾ ਦਈਏ ਵੀਰ ਜੀ ਫਿਰ। ਤਾਜ਼ਾ ਹੀ ਬੱਚਾ ਜਿਹੜਾ ਇਹਦਾ ਵੀ।
ਇਹਨੂੰ। ਹਰਪ੍ਰੀਤ ਥੱਲੇ ਪਾਈਦਾ ਹੁਣ,
ਠੀਕ, ਇਹਨੂੰ ਰੱਸੀ ਥੱਲੇ ਪਾਈ ਦੀ ਜੀ।
ਥੱਲੇ ਪਾਈ ਦੀ।
ਉਹ ਦੇਖ ਸਕਦੇ ਜੀ। ਬਾਕੀ ਆਹ ਦੇਖ ਸਕਦੇ ਜੀ, ਦੁੱਧ ਵਾਲਾ ਹਵਾਨਾ ਵਾ ਜਿਹੜਾ ਇਹਦਾ ਵੀ
ਉਹ ਯਾਰ ਮੋਟੀ ਮੋਟੀ ਧਾਰ ਹੈ,
ਸਾਫ ਚਵਾ ਜਿਹੜਾ ਬਿਲਕੁਲ।
ਸਾਫ ਸਾਫ ਹਰਪ੍ਰੀਤ।
ਠੀਕ ਹੈ, ਛੱਡ ਦੋ ਵੀਰ ਜੀ ਇੱਕ ਵਾਰੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਇਹਦਾ ਵੀ ਹਰਪ੍ਰੀਤ ਸੇਮ ਹੀ ਹੈ।
ਸੇਮ ਹੀ ਆ, 65-63 ਹਜ਼ਾਰ ਹਨਾ।
ਹਾਂ, ਸੇਮ ਹੀ ਕੋਈ। ਹਾਂ, 63 63,000 ਰੁਪਈਆ।
ਠੀਕ ਆ, ਜਿਹੜੇ ਕੋ ਮਰਜ਼ੀ ਲੈ ਜੇ ਤੇ ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਹੋਰ ਮਾਨਤਾ ਹੋ।
ਵੱਛੀਆਂ ਚੰਗੀਆਂ ਵਾ, ਸਾਫ। ਮੈਂ ਨਾ ਹੋਰ ਮਾਨਤਾਨ ਕਰਦਾ।
ਠੀਕ ਹੈ ਜੀ। ਤੇ ਬਾਕੀ ਇੱਥੋਂ ਚੋ ਚਵਾ ਕੇ ਤੇ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।
ਹਾਂਜੀ, ਤਸੱਲੀ ਕਰੋ ਆਪ।
ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।